ਅ, ਜੀ ਪੰਜਾਬ ਦੇ ਵਿੱਚ ਮੌਨਸੂਨ ਦੀ ਐਂਟਰੀ ਜੇ ਅਸੀਂ ਦੇਖੀਏ ਤਾਂ ਦੋ ਦਿਨ ਪਹਿਲਾਂ ਅ, ਜਿਹੜਾ northern part, specially Pathankot district cover ਹੋ ਗਿਆ ਸੀ। ਸੋ ਮੌਨਸੂਨ ਦੀ ਐਂਟਰੀ ਪੰਜਾਬ ਦੇ ਵਿੱਚ ਹੋ ਚੁੱਕੀ ਹੈ ਔਰ ਅੱਜ ਦੀ ਜੋ ਆਈਐਮਡੀ ਦੀ ਰਿਪੋਰਟ ਹੈ, ਇਹਦੇ ਮੁਤਾਬਕ ਜਿਹੜਾ ਪੰਜਾਬ ਦੇ ਨਰਦਰਨ ਔਰ ਨਾਰਥ ਈਸਟਰਨ, ਕੁਝ ਸੈਂਟਰਲ ਡਿਸਟ੍ਰਿਕਟਸ ਵੀ ਜਿਹੜਾ ਕਵਰ ਹੋ ਚੁੱਕੇ ਨੇ। ਸੋ ਮੋਸਟਲੀ ਜਿਹੜੇ ਸਾਊਥ ਵੈਸਟਰਨ ਪਾਰਟਸ ਨੇ, ਉਹਨਾਂ ਦੇ ਵਿੱਚ ਮੌਨਸੂਨ ਦੀ ਆਮਦ ਹਲੇ ਬਾਕੀ ਹੈ।
ਮੈਮ, ਕਿਸ ਤਰ੍ਹਾਂ ਦੀ ਜਿਹੜੀ ਬਰਸਾਤਾਂ ਦੀ ਸੰਭਾਵਨਾ ਹੈ? ਕਿਉਂਕਿ ਕਹਿੰਦੇ ਨੇ ਜੇ ਮਾਨਸੂਨ ਪਹਿਲਾਂ ਆਉਂਦੀ ਹੈ ਤਾਂ ਚੰਗੀ ਬਰਸਾਤ ਦੀ ਜਿਹੜੀ ਸੰਭਾਵਨਾ ਰਹਿੰਦੀ ਹੈ।
ਜੀ, ਇਸ ਵਾਰੀ ਮੌਨਸੂਨ ਜੇ ਅਸੀਂ ਦੇਖੀਏ ਤਾਂ ਨਾਰਮਲ ਟਾਈਮ ਤੋਂ ਪਹਿਲਾਂ ਆਈ ਹੈ, ਕਿਉਂਕਿ ਪੰਜਾਬ ਦੇ ਵਿੱਚ ਮੌਨਸੂਨ ਦੀ ਆਮਦ ਦਾ ਨਾਰਮਲ ਟਾਈਮ ਇੱਕ ਜੁਲਾਈ ਹੈ, ਪਰ ਇਸ ਵਾਰੀ ਜਿਹੜਾ ਲਗਭਗ ਇੱਕ ਹਫ਼ਤਾ ਪਹਿਲਾਂ ਮੌਨਸੂਨ ਦੀ ਆਮਦ ਪੰਜਾਬ ਦੇ ਵਿੱਚ ਹੋ ਚੁੱਕੀ ਹੈ। ਔਰ ਜੇ ਅਸੀਂ ਮੌਨਸੂਨ ਦੀ ਪ੍ਰਿਡਿਕਸ਼ਨ ਦੀ ਗੱਲ ਕਰੀਏ ਤਾਂ ਆਈਐਮਡੀ ਵੱਲੋਂ ਵੀ ਜਿਹੜੀ ਨਾਰਮਲ ਮੌਨਸੂਨ ਦੀ ਪ੍ਰਿਡਿਕਸ਼ਨ ਆਲਰੇਡੀ ਕਰ ਦਿੱਤੀ ਗਈ ਹੈ। ਸੋ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਮੌਨਸੂਨ ਦੀ ਜਿਹੜੀ ਇਸ ਵਾਰੀ ਚੰਗੀ ਬਾਰਿਸ਼ ਰੀਜਨ ਦੇ ਵਿੱਚ ਹੋ ਸਕਦੀ ਹੈ।
ਮੈਮ, ਲੱਗਦਾ ਕਿ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਈ ਹੋਈ ਲੱਗਦੀ ਹੈ ਤੇ ਕਾਫੀ ਜਿਹੜੀ ਹੁੰਮਸ ਭਰਿਆ ਮੌਸਮ ਜਿਹੜਾ ਦੇਖਿਆ।
ਅ, ਬਿਲਕੁਲ ਜੀ, ਟੈਂਪਰੇਚਰ ਦੇ ਵਿੱਚ ਅੱਜ ਦਾ ਡੇ ਟਾਈਮ ਟੈਂਪਰੇਚਰ ਕੱਲ੍ਹ ਨਾਲੋਂ ਅ, ਜ਼ਰੂਰ ਉਹਦੇ 'ਚ ਗਿਰਾਵਟ ਦੇਖੀ ਗਈ ਹੈ, ਕਿਉਂਕਿ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਸੀ, ਪਰ ਅੱਜ ਦਾ ਮੈਕਸੀਮਮ ਟੈਂਪਰੇਚਰ ਤੇਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਟੈਂਪਰੇਚਰ ਦੇ ਵਿੱਚ ਚਾਹੇ ਗਿਰਾਵਟ ਆਈ ਹੈ, ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਵੀ ਦੇਖੀਏ, ਉਹ ਵੀ ਬਿਲਕੁਲ ਨਾਰਮਲ ਹੈ। ਛੱਬੀ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਨੀਅਰ ਨਾਰਮਲ ਅਸੀਂ ਇਹਨੂੰ ਕਹਿ ਸਕਦੇ ਹਾਂ। ਪਰ temperature, specially day time temperature ਦੇ ਵਿੱਚ ਚਾਹੇ ਅਸੀਂ ਅੱਜ ਗਿਰਾਵਟ ਵੀ ਆਬਜ਼ਰਵ ਕੀਤੀ ਹੈ, ਪਰ ਕਿਉਂਕਿ ਹਿਊਮਿਡਿਟੀ ਹਵਾ ਦੇ ਵਿੱਚ ਵੱਧ ਗਈ ਹੈ, ਕਿਉਂਕਿ ਮੌਨਸੂਨ ਦੀ ਆਮਦ ਹੋ ਚੁੱਕੀ ਹੈ, ਸੋ ਇਹਦੇ ਕਰਕੇ ਕਾਫੀ ਹੁੰਮਸ ਵਾਲੀ ਜਿਹੜੀ ਗਰਮੀ ਬਣੀ ਹੋਈ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਨੇ, ਉਹ ਜ਼ਿਆਦਾ ਅਨਕੰਫਰਟੇਬਲ ਸਾਰਿਆਂ ਲਈ ਹੋ ਜਾਂਦੀਆਂ।
ਆਉਣ ਵਾਲੇ ਦਿਨਾਂ ਦੀ ਮੈਮ ਕੀ ਭਵਿੱਖਬਾਣੀ ਲੱਗਦਾ ਕਿ ਬਰਸਾਤਾਂ ਜਿਹੜੀਆਂ ਨੇ ਹੋ ਸਕਦੀਆਂ ਨੇ ਜਾਂ ਫਿਰ ਗਰਜ ਚਮਕ?
ਅ, ਬਿਲਕੁਲ ਜੀ, ਕਿਉਂਕਿ ਮੌਨਸੂਨ ਦੀ ਆਮਦ ਵੀ ਹੋ ਚੁੱਕੀ ਹੈ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅ, ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੇ ਆਉਣ ਵਾਲੇ ਤਿੰਨ ਚਾਰ ਦਿਨ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਹੈ ਜੋ ਉਹ ਵੀ ਹੋ ਸਕਦੀ ਹੈ।
ਕੋਈ ਅਲਰਟ ਵੀ ਮੈਮ ਜਾਰੀ ਕੀਤਾ ਗਿਆ?
ਅ, ਬਿਲਕੁਲ ਜੀ, ਆਈਐਮਡੀ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਹੈ। ਅ, ਪੰਜਾਬ ਦੇ ਕੁਝ ਨਾਰਥ ਈਸਟਰਨ, ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਅੱਜ ਔਰ ਕੱਲ੍ਹ ਜਿਹੜਾ ਅਲਰਟ ਜਾਰੀ ਕੀਤਾ ਗਿਆ। ਕੱਲ੍ਹ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਕਾਫੀ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਆਉਣ ਵਾਲੇ ਤਿੰਨ ਚਾਰ ਦਿਨ ਇਸੇ ਤਰ੍ਹਾਂ ਔਰੇਂਜ ਜਾਂ ਯੈਲੋ ਅਲਰਟ ਜਿਹੜਾ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਔਰ ਕਾਫੀ ਥਾਵਾਂ 'ਤੇ ਬਾਰਿਸ਼ ਹੋ ਸਕਦੀ ਹੈ ਔਰ ਹੈਵੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ।
ਮੈਮ, ਜਿਸ ਤਰ੍ਹਾਂ ਕਿਸਾਨ ਜਿਹੜੇ ਨੇ।